ਨਮਸਕਾਰ ਦੋਸਤੋ, ਤਸਵੀਰਾਂ ਸ਼ੇਅਰ ਕਰਨ ਜਾ ਰਹੇ ਹਾਂ ਦਿੱਲੀ ਅੰਮ੍ਰਿਤਸਰ ਮੁੱਖ ਮਾਰਗ ਤੇ ਕਸਬਾ ਬਿਆਸ ਦੇ ਕਰੀਬ, ਜਿੱਥੇ ਇੱਕ ਜਿਹੜਾ ਕੰਟੇਨਰ ਦੱਸਿਆ ਜਾ ਰਿਹਾ ਹੈ, ਜਿਹੜਾ ਤਸਵੀਰਾਂ ਵਿੱਚ ਵਿਖਾ ਰਹੇ ਹਾਂ ਕਿ ਉਹ ਵੱਲੋਂ ਉਹਦੇ ਵੱਲੋਂ ਡਰਾਈਵਰ ਵੱਲੋਂ ਇੱਕਦਮ ਮੋੜ ਲਿਆ ਗਿਆ। ਕੀ ਕਾਰਨ ਰਿਹਾ ਹੈਗਾ, ਤਸਵੀਰਾਂ ਦੇ ਵਿੱਚ ਅਜੇ ਤੱਕ ਕੁਝ ਸਪਸ਼ਟ ਨਹੀਂ ਹੋ ਰਿਹਾ, ਪਰ ਇੱਕ ਵੱਡਾ ਜਾਮ ਕਹਿ ਸਕਦੇ ਹਾਂ ਕਿ ਲੱਗ ਚੁੱਕਾ ਹੈ। ਬਿਆਸ ਦੇ ਕਰੀਬ ਦੂਸਰੀ ਸੜਕ ਚਲਾਈ ਗਈ ਹੈ, ਇਧਰੋਂ ਬੰਦ। ਕੋਸ਼ਿਸ਼ ਕਰਾਂਗੇ ਤਸਵੀਰਾਂ ਦੇ ਵਿੱਚ ਜਾਣਨ ਦੀਆਂ ਕੀ ਕੀ ਕਾਰਨ ਹੋ ਸਕਦਾ ਹੈ ਜਿਹੜਾ ਕੰਟੇਨਰ ਵੱਲੋਂ ਜਿਹੜਾ ਇੱਕਦਮ ਮੋੜ ਲਿਆ ਗਿਆ। ਜਾਨੀ ਮਾਲੀ ਨੁਕਸਾਨ ਤੋਂ ਫਿਲਹਾਲ ਬਚਾਅ ਹੀ ਜਿਹੜਾ ਦਿਖ ਰਿਹਾ ਹੈ।
ਰੈਲੀ ਬਣ ਗਿਆ ਹੋਈ।
ਡਰਾਈਵਰ ਠੀਕ ਹੈ ਨਾ ਉੱਧਰੋਂ?
ਹਾਂਜੀ ਹਾਂਜੀ, ਡਰਾਈਵਰ ਠੀਕ ਹੈ।
ਹੋਰ ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਨਾ ਆਇਆ? ਚਲੋ ਸ਼ੁਕਰ ਹੈ ਮਹਾਰਾਜ ਦਾ, ਸਭ ਤੋਂ ਵੱਡੀ ਗੱਲ ਨੁਕਸਾਨ ਨਹੀਂ ਹੋਇਆ ਕਿਸੇ ਦਾ, ਉਹੀ ਸਭ ਕੁਝ ਆ ਜਾਂਦਾ।
ਚਾਹ ਹੋ ਗਿਆ। ਹਾਂਜੀ।
ਇੰਨੇ ਆਦਮੀ ਤੇ ਵੈਸੇ ਧੱਕਾ ਲਾਉਣ ਪੈ ਹੋਈ ਜੀ।
ਇਹ ਚਲੋ ਲਵਾ ਦਿੰਦੇ ਆ ਭਾਈ। ਉਹ ਲੱਗ ਗਈ ਬੱਸ ਉੱਥੇ ਹੁਣ।
ਇਹ ਆਪਣੀ ਗੱਡੀ ਹੈ ਜੀ? ਆਪਣੀ ਹੈ। ਕੀ ਕਾਰਨ ਕੀ ਰਿਹਾ? ਕੋਈ ਸਲਿੱਪ ਸਲੁਪ ਹੋਇਆ ਜੀ?
ਇੱਥੇ ਪਾਣੀ ਜਦੋਂ ਕਾਰ ਨੇ ਬ੍ਰੇਕ ਮਾਰੀ ਮਾਰੀ ਬ੍ਰੇਕ
ਕਾਰ ਨੇ ਬ੍ਰੇਕ ਮਾਰੀ ਯਕਦਮ।
ਓਕੇ, ਕਾਰ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਕਹਿ ਲਈਏ ਨਾ।
ਤੇ ਗਾੜੀ ਘੁੰਮ ਗਿਆ। ਨਾ
ਕਾਰਾਂ ਵਾਲੇ ਵੀ ਕਾਹਲੀ ਬਹੁਤ ਕਰਦੇ ਸੀ। ਇਹ ਵੱਡੀ ਗੱਡੀ ਆ।
ਸਪੀਡ ਬੜੀ ਤੇ ਕਾਰਾਂ ਦੀ ਬੜੀ ਸਪੀਡ, ਇੱਕਦਮ ਮਾਰੀ ਬ੍ਰੇਕ ਉਹਨੇ ਖਿੱਚ ਕੇ ਤੇ ਮਗਰੇ ਆਪਣੇ।
ਸੋਲਾਂ ਸੋਲਾਂ ਸਾਲਾਂ ਦੇ ਮੁੰਡੇ ਵੀ ਡਰਾਈਵਰ ਬਣੀ ਫਿਰਦੇ ਆ।
ਉਹ ਕਾਰ ਵਾਲਾ ਤਾਂ ਉਸੇ ਟਾਈਮ ਭੱਜ ਗਿਆ, ਆਪਾਂ ਨੂੰ ਕੀ ਕਰਨਾ ਸੀ।
ਸਹੀ ਗੱਲ ਹੈ ਜੀ।
ਮੇਰੇ ਵਰਗਾ ਜਿਹਨੇ ਗੱਡੀ ਕਿਤੇ ਚਲਾਈ ਨਾ ਹੋਵੇ, ਉਹ ਵੀ ਆਪਣੇ ਆਪ ਨੂੰ ਡਰਾਈਵਰ ਕਹਾਉਂਦਾ, ਕਰੀਏ ਕੀ?
ਕਾਰਾਂ ਵਾਲੇ ਨਿਕਲ ਜਾਂਦੇ। ਹਾਂਜੀ ਹਾਂਜੀ।
ਸੋ ਜਿਹੜਾ ਕਿਹਾ ਗਿਆ ਹੈ ਕਿ ਟਰੱਕ ਵਾਲੇ ਡਰਾਈਵਰ ਵੀਰ ਵੱਲੋਂ ਕਿ ਜਿਹੜਾ ਕਾਰ ਵਾਲੇ ਨੂੰ ਬਚਾਉਂਦੇ ਹੋਏ ਜਿਹੜਾ ਇਹ ਹਾਦਸਾ ਕਹਿ ਲਈਏ ਹੋ ਸਕਦਾ ਹੈ, ਕਿਤੇ ਨਾ ਕਿਤੇ ਨੁਕਸਾਨ ਹੋਇਆ ਹੈ, ਪਰ ਜਾਨੀ ਮਾਲੀ ਨੁਕਸਾਨ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੁੰਦਾ ਹੈ, ਉਸ ਤੋਂ ਜਿਹੜਾ ਬਚਾਅ ਕਹਿ ਸਕਦੇ ਆ। ਸੋ ਸਾਰਿਆਂ ਅਗਾੜੀ ਅਰਜ਼ ਹੈ ਕਿ ਜਿਹੜੇ ਵੀ ਵੀਰ ਡਰਾਈਵਿੰਗ ਕਰਦੇ ਆ, ਉਹਨਾਂ ਦੇ ਪਰਿਵਾਰ ਵਾਲੇ ਜਿਹੜੇ ਛੋ
ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣ ਡਿਆ। ਅੱਧਾ ਪੌਣਾ ਘੰਟਾ ਹੋ ਗਿਆ ਲੱਗਿਆਂ ਨੂੰ, ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣ ਡਿਆ।
ਛੋਟੀ ਉਮਰ।
ਅੱਧਾ ਪੌਣਾ ਘੰਟਾ ਹੋ ਗਿਆ ਸਾਨੂੰ ਇੱਥੇ ਰੁਕਿਆ ਨੂੰ। ਤੁਸੀਂ ਦੇਖੋ ਕਿ ਇਹਨਾਂ ਦੀ ਮਿਸਟੇਕ ਕਰਕੇ ਕਿੰਨੀ ਟ੍ਰੈਫਿਕ ਜਾਮ ਹੈਗੀ ਆ। ਜੇ ਕਿਸੇ ਨੂੰ ਕੋਈ ਐਮਰਜੈਂਸੀ ਹੋਏ ਜਾਂ ਕਿੱਦਾਂ ਕੋਈ ਲੰਘੇ, ਹਰ ਇੱਕ ਬੰਦੇ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣ ਡਿਆ ਸਿਰਫ ਇੱਕ ਦੋ ਪਰਸਨ ਕਰਕੇ। ਬਹੁਤ ਸਮੱਸਿਆ ਦਾ ਸਾਹਮਣਾ ਕਰਨਾ ਪਿਆ।
ਕਿੱਧਰੋਂ ਆਏ ਭਾਜੀ ਤੁਸੀਂ, ਕਿੱਧਰ ਜਾਣਾ ਸੀ?
ਆਪਾਂ ਜਲੰਧਰ ਜਾ ਰਹੇ ਹਾਂ ਸਰ ਜੀ, ਬਟਾਲੇ ਤੋਂ ਆ ਰਹੇ ਹਾਂ ਜੀ ਆਪਾਂ।
ਠੀਕ ਹੈ। ਕਿੰਨੀ ਦੇਰ ਹੋ ਗਈ ਇੱਥੇ ਖਲੋਤੇ ਨੂੰ?
ਮੈਨੂੰ ਘੱਟੋ ਘੱਟ ਤੀਹ ਤੋਂ ਪੈਂਤੀ ਮਿੰਟ ਹੋ ਗਏ ਜੇ ਖੜਿਆਂ ਨੂੰ ਸਾਨੂੰ।
ਤੁਹਾਡੇ ਸਾਹਮਣੇ ਹੀ ਹੋਇਆ ਹਾਦਸਾ?
ਨਹੀਂ, ਮੇਰੇ ਆਉਣ ਤੋਂ ਪਹਿਲਾਂ ਹੋਇਆ। ਆਪਾਂ ਤਾਂ ਪਿੱਛੇ ਸਹਿ ਸਹਿਜੇ ਉੱਥੇ ਹੁਣ ਹਾਰ ਕੇ ਗੱਡੀਆਂ ਉੱਥੇ ਛੱਡ ਕੇ ਰੁੱਕ ਕੇ ਪੈਦਲ ਅੱਗੇ ਆ ਕੇ ਵੇਖਣ ਆਏ ਵੀ ਕੀ ਹੋ ਰਿਹਾ ਅਗਲੇ ਬੰਨੇ।
ਸੋ ਲੋਕ ਤਸਵੀਰਾਂ ਵਿੱਚ ਵਿਖਾ ਦਿਆਂ ਕਿ ਖੱਜਲ ਖਰਾਬ ਹੋ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਅੱਧਾ ਅੱਧਾ ਪੌਣਾ ਪੌਣਾ ਘੰਟਾ ਲੋਕਾਂ ਨੂੰ ਜਾਮ ਦੇ ਵਿੱਚ ਫਸਿਆ ਨੂੰ ਹੋ ਚੁੱਕਾ ਏ। ਪ੍ਰਸ਼ਾਸਨ ਦੀ ਅਣਗਹਿਲੀ ਵੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜਿਹੜਾ ਨੈਸ਼ਨਲ ਹਾਈਵੇ ਵੀ ਅੱਧੇ ਘੰਟੇ ਤੋਂ ਜਾਮ ਪਿਆ ਏ, ਜਿੱਥੇ ਕਿ ਚੰਦ ਮਿੰਟਾਂ ਦੇ ਵਿੱਚ ਜਿਹੜਾ ਖੁੱਲ੍ਹਣਾ ਚਾਹੀਦਾ ਏ। ਜਿਵੇਂ ਕਿ ਉਹ ਵੀਰ ਉਹਨਾਂ ਨੇ ਵੀ ਦੱਸਿਆ ਕਿ ਜਿਹੜੀ ਸਥਿਤੀ ਏ ਜਾਮ ਦੀ, ਅੱਧੇ ਪੌਣੇ ਘੰਟੇ ਤੋਂ ਖੱਜਲ ਖਰਾਬ ਹੋ ਰਹੇ ਨੇ ਲੋਕ।
ਬਹੁਤ ਤਗੜਾ ਜਾਮ ਲੱਗ ਗਿਆ।
ਆਸ਼ੂ ਜੀ, ਤੁਹਾਡੇ ਸਾਹਮਣੇ ਹੋਇਆ ਐਕਸੀਡੈਂਟ?
ਨਹੀਂ ਭਾਜੀ, ਮੈਂ ਪਿੱਛੇ ਸੀਗਾ। ਇਹ ਕਹਿੰਦੇ ਘੁੰਮ ਗਿਆ ਵਿਚਾਰੇ ਕੋਲ, ਟਰਾਲਾ ਘੁੰਮ ਗਿਆ।
ਓਕੇ, ਉਹ ਟਰਾਲੇ ਵਾਲੇ ਵੀਰ ਵੱਲੋਂ ਕਿਹਾ ਜਾ ਰਿਹਾ ਕਿ
ਸਲਿੱਪ ਹੋ ਗਿਆ।
ਕਾਰ ਵਾਲਾ ਬ੍ਰੇਕ ਮਾਰ ਗਿਆ ਨਾ,
ਕਾਰ ਵਾਲੇ ਨੂੰ ਬਚਾਉਂਦੇ ਬਚਾਉਂਦੇ ਮੈਂ ਕੋ।
ਆ ਮੈਂ ਪਿੱਛੇ ਸੀਗਾ, ਕੁਛ ਇਹੋ ਜਿਹਾ ਹੀ ਹੋਇਆ ਜੀ।
ਉਹਨੇ ਯਕਦਮ ਹੀ ਬ੍ਰੇਕ ਮਾਰਤੀ ਨਾ।
ਸੋ ਜਿਹੜੀਆਂ
ਜੇ ਉਹ ਬ੍ਰੇਕ ਨਾ ਮਾਰਦਾ, ਉਹਨੇ ਗੱਡੀ ਲੈ ਜਾਣੀ ਸੀ ਨਾਲ।
ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਸੋ ਹੁਣ ਪ੍ਰਸ਼ਾਸਨ ਜਿਹੜਾ ਕਦੋਂ ਤੱਕ ਆਉਂਦਾ, ਇਹ ਵੇਖਣ ਵਾਲਾ ਹੋਏਗਾ, ਪਰ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਖੱਜਲ ਖਰਾਬ ਹੋ ਰਹੇ ਨੇ। ਬਾਬਾ ਜੀ ਲੰਘ ਰਹੇ ਨੇ, ਕੋਈ ਨਾਲ ਹੂਟਰ ਮਾਰੇ ਜਾ ਰਹੇ ਨੇ, ਮਤਲਬ ਹਰ ਕੋਈ ਜਾਣ ਨੂੰ ਕਾਹਲਾ ਹੈ। ਸੋ ਅਗਲੀ ਅਪਡੇਟ ਵੀ ਇਹਦੇ ਵਿੱਚ ਜਦੋਂ ਰੋਡ ਖੁੱਲੂਗਾ ਦੇ ਦਿੱਤੀ ਜਾਏਗੀ ਜ਼ਰੂਰ।